ਖੇਤੀਬਾੜੀ ਵਿਭਾਗ ਵੱਲੋਂ ਜ਼ਿਲ੍ਹਾ ਪੱਧਰੀ ਕਿਸਾਨ ਜਾਗਰੂਕਤਾ ਸੈਮੀਨਾਰ ਦਾਣਾ ਮੰਡੀ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਸ਼ਾਮਲ ਹੋਏ। ਇਸ ਸੈਮੀਨਾਰ ਵਿੱਚ ਖੇਤੀਬਾੜੀ ਯੂਨੀਵਰਸਿਟੀ ਅਤੇ ਜ਼ਿਲ੍ਹਾ ਖੇਤੀਬਾੜੀ ਵਿਭਾਗ ਦੇ ਮਾਹਰਾਂ ਵੱਲੋਂ ਕਿਸਾਨਾਂ ਨੂੰ ਗੰਨੇ ਦੀ ਫਸਲ ਬਾਰੇ ਜਾਗਰੂਕ ਕੀਤਾ ਅਤੇ ਕਿਸਾਨਾਂ ਨੂੰ ਝੋਨੇ ਦੀ ਫਸਲ ਦੇ ਬਦਲ ਵਿੱਚ ਵੱਧ ਤੋਂ ਵੱਧ ਗੰਨੇ ਦੀ ਕਾਸ਼ਤ ਹੇਠ ਰਕਬਾ ਲਿਆਉਣ ਦੀ ਅਪੀਲ ਕੀਤੀ ਗਈ, ਜਿਸ ਨਾਲ ਧਰਤੀ ਹੇਠਲਾ ਪਾਣੀ ਜੋ ਗਿਰਾਵਟ ਵਿੱਚ ਜਾ ਰਿਹਾ ਹੈ, ਉਸ ਨੂੰ ਬਚਾਇਆ ਜਾ ਸਕੇ। ਇਸ ਮੌਕੇ ਗ੍ਰੀਨ tv ਵੱਲੋਂ ਸਮਿਥੀ ਸਿੰਘ, ਐਡਵੋਕੇਟ ਅਮਰਪਾਲ ਸਿੰਘ ਦੇ ਭਰਾ ਅਮਰੀਕ ਸਿੰਘ ਅਤੇ ਇਸ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਿਸਾਨ ਹਾਜ਼ਰ ਸਨ।
ਸਤਿ ਸ਼੍ਰੀ ਅਕਾਲ ਭਾਜੀ।
ਅੱਜ ਕਿਸਾਨ ਜਾਗਰੂਕਤਾ ਕੈਂਪ ਵਿੱਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅ, ਮੈਂ ਤਾਂ ਪਹਿਲਾਂ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰੇ ਹੀ ਮੇਰੇ ਹਲਕਾ ਨਿਵਾਸੀਆਂ ਨੂੰ, ਤੇ ਜਿਹੜੇ ਅੱਜ ਇੱਥੇ ਸਮਾਂ ਕੱਢ ਕੇ ਆਏ ਨੇ, ਮੈਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਇਹ ਜਿਹੜਾ ਉਪਰਾਲਾ ਸਾਡੇ ਹਲਕੇ ਦੀ ਐਗਰੀਕਲਚਰ ਡਿਪਾਰਟਮੈਂਟ ਟੀਮ ਵੱਲੋਂ ਕੀਤਾ ਗਿਆ ਹੈ, ਬਹੁਤ ਹੀ ਵਧੀਆ ਉਪ- ਉਪਰਾਲਾ ਹੈ, ਕਿਉਂਕਿ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੇ ਕਿਸਾਨਾਂ ਲਈ ਬਹੁਤ ਜ਼ਿਆਦਾ ਮਿਹਨਤ ਕਰ ਰਹੀ ਹੈ ਤਾਂ ਜੋ ਸਾਡੇ ਕਿਸਾਨ ਅੱਗੇ ਵੱਧ ਸਕਣ।
ਜੀ।
ਉਸ ਦੇ ਅਧੀਨ ਹੀ ਇਹ ਕੈਂਪ ਅੱਜ ਜਿਹੜਾ ਆ ਇੱਥੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿਖੇ ਲਗਾਇਆ ਗਿਆ ਹੈ, ਤਾਂ ਜੋ ਸਾਡੇ ਕਿਸਾਨ ਹੋਰ ਆਪਣੀ ਜਿਹੜੀ ਆ ਫਸਲ ਜਿਹੜੀ ਵਧੀਆ ਤਰੀਕੇ ਨਾਲ ਜਿਹੜੀ ਆ ਬਿਜਾਈ ਕਰ ਸਕਣ। ਇਸ ਕੈਂਪ ਵਿੱਚ ਗੰਨੇ ਦੀ ਬਿਜਾਈ ਨੂੰ ਲੈ ਕੇ, ਝੋਨੇ ਦੀ ਸਿੱਧੀ ਜਿਹੜੀ ਬਿਜਾਈ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ। ਪ੍ਰੈਜੈਂਟੇਸ਼ਨਾਂ ਜਿਹੜੀਆਂ ਹੈ ਟੈਕਨੀਕਲ, ਉਹ ਸਾਰੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਕਿਸਾਨਾਂ ਨਾਲ, ਤਾਂ ਜੋ ਸਾਡੇ ਜਿਹੜੇ ਕਿਸਾਨ ਵੀਰ ਹੈ ਉਹ ਆਪਣੀ ਜਿਹੜੀ ਫਸਲ ਹੈ ਹੋਰ ਜਿਹੜੀ ਵਧੀਆ ਤਰੀਕੇ ਨਾਲ ਜਿਹੜੀ ਹੈ ਕਰਕੇ ਤੇ ਸਾਡੀ ਜਿਹੜੀ ਧਰਤੀ ਹੈ ਉਸ ਨੂੰ ਪ੍ਰਦੂਸ਼ਣ ਹੋਣ ਤੋਂ ਬਚਾ ਸਕਣ।
ਕਿੰਨਾ ਕੁ ਰੁਝਾਨ ਕਿਸਾਨਾਂ ਦਾ ਵੇਖਣ ਨੂੰ ਮਿਲਿਆ ਇਸ ਸੰਬੰਧ ਵਿੱਚ?
ਅੱਜ ਦੇ ਦਿਨ ਕਿਸਾਨਾਂ ਦਾ ਇਸ ਕੈਂਪ ਪ੍ਰਤੀ ਬਹੁਤ ਹੀ ਵਧੀਆ ਸਾਨੂੰ ਜਿਹੜਾ ਹੈ ਸਹਿਯੋਗ ਮਿਲਿਆ ਹੈ, ਕਾਫੀ ਰੁਝਾਨ ਦੇਖਣ ਨੂੰ ਮਿਲਿਆ ਹੈ।
Thank you sir. ਅੱਜ ਕਿਸਾਨ ਜਾਗਰੂਕਤਾ ਕੈਂਪ ਲਗਵਾਇਆ ਗਿਆ ਆ ਤੇ ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਅੱਜ ਵਾਲਾ ਕਿਸਾਨ ਜਾਗਰੂਕਤਾ ਕੈਂਪ ਲਾਇਆ ਗਿਆ ਵਾ, ਇਹ ਬਲਾਕ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਲਾਇਆ ਗਿਆ। ਇਹ ਪਹਿਲੇ ਨੰਬਰ ਤੇ ਜ਼ਿਲ੍ਹਾ ਲੈਵਲ ਦਾ ਕੈਂਪ ਹੈ, ਬਲਾਕ ਲੈਵਲ ਦਾ ਨਹੀਂ ਸਮਝਣਾ।
ਜੀ
ਦੂਸਰਾ ਇਹ ਆ ਵੀ ਗੰਨੇ ਦੀ ਫਸਲ ਨੂੰ ਮੁੱਖ ਰੱਖ ਕੇ ਅੱਜ ਕੱਲ੍ਹ ਕਿਉਂਕਿ ਜਿਹੜਾ ਕ੍ਰੌਪ ਡਿਵਰਸੀਫਿਕੇਸ਼ਨ ਦੀ ਸਰਕਾਰ ਗੱਲ ਕਰ ਰਹੀ ਆ, ਉਸ ਚੀਜ਼ ਨੂੰ ਮੁੱਖ ਰੱਖ ਕੇ ਵੀ ਝੋਨੇ ਕਣਕ ਤੋਂ ਕਿਸਾਨ ਹਟ ਕੇ ਤੇ ਗੰਨੇ ਵੱਲ ਜਿਹੜੀ ਪੈਦਾਵਾਰ ਹੈ ਉਹਦੇ ਵਧਾਉਣ ਵਾਲਾ ਆਵੇ।
ਜੀ ਜੀ
ਉਹ ਜਿਹੜੇ ਇਲਾਕੇ ਨੇ, ਜਿਸ ਤਰ੍ਹਾਂ ਸਾਡੇ ਸ਼੍ਰੀ ਹਰਗੋਬਿੰਦਪੁਰ ਦਾ ਏਰੀਆ, ਇੱਧਰ ਬਹੁਤ ਵਧੀਆ ਗੰਨਾ ਹੋ ਸਕਦਾ।
ਜੀ
ਇਸ ਕਰਕੇ ਇੱਧਰਲੇ ਬੰਨੇ ਉਪਰਾਲਾ ਕੀਤਾ ਗਿਆ ਤਾਂ ਜੋ ਜਿਹੜੀ ਗੰਨੇ ਦੀ ਫਸਲ ਆ, ਵਧੀਆ ਤਰੀਕੇ ਨਾਲ ਵਧੀਆ ਵੈਰਾਈਟੀਆਂ ਜਿਹੜੀਆਂ ਇੱਥੇ ਉਗਾਈਆਂ ਜਾ ਸਕਣ, ਗੰਨੇ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਬਾਰੇ ਦੱਸਿਆ ਜਾ ਸਕੇ, ਗੰਨਾ ਬੀਜਣ ਦੀ ਨਵੀਂ-ਨਵੀਂ ਤਕਨੀਕ ਬਾਰੇ ਦੱਸਿਆ ਜਾ ਸਕੇ ਤੇ ਗੰਨਾ ਅਗੇਤੀਆਂ ਤੇ ਪਛੇਤੀਆਂ ਵੈਰਾਈਟੀਆਂ ਕਿੰਨੀ ਮਕਦਾਰ ਵਿੱਚ, ਕਿੰਨੀ ਰੇਸ਼ੋ ਵਿੱਚ ਬੀਜਣੀਆਂ, ਉਹਨਾਂ ਬਾਰੇ ਦੱਸਿਆ ਜਾ ਸਕੇ, ਤਾਂ ਜੋ ਮਿੱਲਾਂ ਨੂੰ ਵੀ ਜਿਹੜੀ ਸਪਲਾਈ ਆ, ਵੱਧ ਤੋਂ ਵੱਧ ਸਮਾਂ ਮਿੱਲਾਂ ਨੂੰ ਜਿਹੜਾ ਗੰਨਾ ਉਹ ਸਪਲਾਈ ਹੋ ਸਕੇ। ਇਹ ਚੀਜ਼ਾਂ ਨੂੰ ਮੁੱਖ ਰੱਖ ਕੇ ਤੇ ਜੋ ਵੀ ਆ ਵੀ ਇੱਕ ਮੇਨ ਸਾਡਾ ਵੀ ਪਾਣੀ ਬਚਾਉਣ ਦਾ ਮੁੱਦਾ, ਵੀ ਪਾਣੀ ਜਿਹੜਾ ਵਾ ਝੋਨੇ ਨਾਲੋਂ ਤੇ ਕਣਕ ਨਾਲੋਂ ਜਿਹੜਾ ਪਾਣੀ ਆ, ਗੰਨੇ ਦੀ ਫਸਲ ਬਹੁਤ ਘੱਟ ਪਾਣੀ ਲੈਂਦੀ ਆ। ਇਸ ਕਰ
ਕਿਸਾਨਾਂ ਦਾ ਕਿੰਨਾ ਕੁ ਉਤਸ਼ਾਹ ਰਿਹਾ ਇਸ ਪ੍ਰੋਗਰਾਮ ਨੂੰ ਲੈ ਕੇ?
ਕਿਸਾਨਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਰਿਹਾ ਅੱਜ ਇਸ ਪ੍ਰੋਗਰਾਮ ਨੂੰ ਲੈ ਕੇ।
ਜੀ,
ਕਿਸਾਨਾਂ ਨੇ ਇਹ ਵੀ ਸਾਡੇ ਆਖਿਆ ਵੀ ਇਹੋ ਜਿਹੇ ਮੇਲੇ ਜਿਹੜੇ ਆ ਹੋਰ ਵੀ ਕਰਵਾਓ ਤਾਂ ਜੋ ਵੱਧ ਤੋਂ ਵੱਧ ਕਿਸਾਨ ਜਾਗਰੂਕ ਹੋਣ ਤੇ ਕਿਸਾਨ ਜਿਹੜਾ ਪਾਣੀ ਦਾ ਪੱਧਰ ਨੀਵਾਂ ਜਾ ਰਿਹਾ, ਕੋਈ ਨਾ ਕੋਈ ਜਿਹੜੀ ਬਦਲਵੀਂ ਫਸਲ ਆ ਉਹ ਉਗਾ ਕੇ ਤੇ ਜਿਹੜਾ ਪਾਣੀ ਦਾ ਪੱਧਰ ਆ ਇਹਨੂੰ ਨੀਚੇ ਜਾਣ ਤੋਂ ਬਚਾਇਆ ਜਾ ਸਕੇ। ਕਿਸਾਨ ਵੀ ਹੁਣ ਇਸ ਗੱਲ ਨੂੰ ਸਮਝਣ ਲੱਗ ਪਿਆ ਵਾ। ਤੇ ਇੱਕ ਦੂਸਰੀ ਗੱਲ ਆ ਵੀ ਗੰਨਾ ਜਿਹੜਾ ਵਾ, ਇਹਦੇ ਵਿੱਚ ਦੂਜੀਆਂ ਫਸਲਾਂ ਦੇ ਮੁਕਾਬਲੇ ਜਿਹੜਾ ਇਹਦਾ ਮੁਨਾਫਾ ਵਾ, ਪੈਸੇ ਆ, ਉਹ ਵੱਧ ਆ।
धन्यवाद। नाम?
मेरा नाम स्मिता सिंह।
जो आपने punjab में किसानों को जागरूक करने के लिए जो कैंप लगाया गया है, उसके बारे में क्या कहना चाहते हैं आप?
अच्छा, मैं उसके बारे में आपको बताना चाहूँगी कि यदि आपने अभी तक ग्रीन tv नहीं देखा है तो ग्रीन tv देश का पहला एग्रीकल्चर channel है जो किसान से, डीडी किसान से पहले लॉन्च हुआ था। और हम बीते दस सालों से, एक दशक से कृषि और किसान के उत्थान की दिशा में काम कर रहे हैं। जो हमारे ओनर हैं मिस्टर जुनैद मेमन, उनका एक ड्रीम था कि हर दिशा के लिए काम हो रहा है लेकिन काम नहीं हो रहा सिर्फ तो वो किसान के लिए नहीं हो रहा है, कृषि के लिए नहीं हो रहा है, जबकि पूरा देश है जो उसकी नींव है वो कृषि है, खेती है। अगर हम खेती नहीं करेंगे तो इंसान भूखा मर जाएगा, लेकिन उस तरफ किसी का ध्यान नहीं है। तो हमारे जो ओनर हैं जुनैद मेमन जी, उनका ये ख्वाब था कि हम उस दिशा में काम करें जो आधार है हमारे देश का, दुनिया का। तो आधार है खेती। तो खेती की दिशा में काम करने के लिए साल दो हज़ार चौदह में एक channel लॉन्च हुआ जिसका नाम था ग्रीन tv. और ग्रीन tv ही वो channel है जो देश भर में पैन इंडिया हम लोग किसान चौपाल लगाते हैं, किसानों को जागरूक करने के लिए, खेती की तमाम तकनीकों के प्रति अवगत कराने के लिए हम उन्हें एक ऐसा मंच मुहैया कराते हैं जहां तमाम कृषि विशेषज्ञों से वो अपने सवाल कर सकते हैं, उनसे जानकारियां ले सकते हैं। ऐसी बड़ी बड़ी संस्थाएं जो कैंप दिल्ली, मुंबई, बेंगलोर में होते थे जहां किसान नहीं होता था लेकिन किसान की बात होती थी, तो हम वो मंच लेकर आए हैं गांव के लेवल पर, तालुका लेवल पर, ताकि किसानों को ये पता चले कि उनके लिए क्या स्कीम्स चल रही हैं, क्या योजनाएं चल रही हैं, कैसे उनका लाभ उठा के वो खेती में कुछ नया कर सकते हैं, क्योंकि किसान की एक मानसिकता है कि खेती घाटे का सौदा है, लेकिन अगर आप सही ढंग से करें, आपको तकनीकों का ज्ञान हो, आपको टेक्नोलॉजीज़ का ज्ञान हो, आपको ये पता हो कि आप किन एग्री इक्विपमेंट्स का इस्तेमाल करके खेती की जो कामकाज है उन्हें आसान बना सकते हैं, अगर ये सब चीज़ें किसान को मालूम हो तो खेती घाटे का सौदा नहीं रह जाती है।
जी।
तो हमारा जो उद्देश्य है वो यही है कि जो देश की रीढ़ है वो मजबूत रहे, खेती मजबूत हो, किसान मजबूत हो और देश कृषि के माध्यम से आगे बढ़े और कृषि प्रधान देश की जो प्रधानता हमारे हिंदुस्तान को प्राप्त थी वो सदा बरकरार रहे। बस यही मैं किसान चौपाल के बारे में कहना चाहूँगी।
punjab में ये ये जो प्रोग्राम है, इससे पहले भी प्रोग्राम हो चुका है या ये पहला प्रोग्राम था अभी?
मैं आपकी जानकारी के लिए बता दूं कि ये punjab में हमारा पहला प्रोग्राम नहीं है। इससे पहले भी हम punjab में कई प्रोग्राम्स जो हैं किसान चौपाल हम लगा चुके हैं और इससे पहले हम अबोहर में, अमृतसर में, गुरदासपुर में हमारा ये आज का जो चौपाल था वो था। इससे पहले हम कई किसान चौपाल लगा चुके हैं और punjab का सहयोग आगे भी हमारे साथ रहेगा और आगे भी हम किसान चौपालों का आयोजन punjab में करते रहेंगे।
कितना कितना का सहयोग मान रहे हो और कितना को उत्साह देख रहे हो किसानों में?
सर, बहुत अच्छा हमें रिस्पांस मिलता है किसानों का। अंत तक बैठकर सुनना, तमाम टेक्निकल सेशन को ध्यान से सुनना, एक सवाल जवाब का सेशन होता है। यदि आपने किसान चौपाल को अटेंड किया है तो आपको पता होगा कि हम बहुत कोशिश करते हैं कि मनोरंजक माध्यम से संपन्न हो किसान चौपाल। जिस भी क्षेत्र में लगती है ये पूरी कोशिश रहती है कि किसान उसमें बोरियत महसूस ना करे। तो जितने भी हमारे स्पीकर्स होते हैं, जो एग्रीकल्चर एक्सपर्ट्स होते हैं, वो जो तमाम सवाल करते हैं, हम ये जानने के लिए कि उन सवा उन चीज़ों को कितना ध्यान से सुना है किसानों ने, सवाल किए जाते हैं उनसे, उसके बदले में जब सवाल सही होता है तो एक उपहार दिया जाता है। तो मनोरंजक माध्यम से संपन्न होती है ग्रीन tv की किसान चौपाल और ये महज खाना पूर्ति नहीं होती है। हम उम्मीद हमेशा करते हैं और उसके बाद जो हमें रिस्पांस मिलता है किसानों से कि किसान चौपाल से वो बहुत कुछ सीख कर जाते हैं और इसी उद्देश्य से ग्रीन tv लगातार अपने किसान चौपालों का आयोजन करता रहता है। और आज की किसान चौपाल आपके प्यार, आपके स्नेह ने हमें करने का मौका दिया गुरदासपुर punjab के अंदर।
Thank you ma'am, thank you.